ਪੁਲਿਸ ਜ਼ਿਲ੍ਹਾ ਬਟਾਲਾ ਅਧੀਨ ਥਾਣਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਬੇਰੀਆਂਵਾਲਾ 'ਚ ਬਜ਼ੁਰਗ ਹਰਭਜਨ ਸਿੰਘ, ਜਿਨ੍ਹਾਂ ਦੀ ਇੱਕ ਲੱਤ ਖਰਾਬ ਹੈ, ਤੇ ਆਪਣੇ ਲੜਕੇ ਕੁਲਵਿੰਦਰ ਸਿੰਘ ਨਾਲ ਬਟਾਲਾ ਦੀ ਅਦਾਲਤ 'ਚ ਤਰੀਕ ਭੁਗਤਣ ਦੇ ਲਈ ਗਏ ਸੀ, ਪਰ ਉਹਨਾਂ ਨੂੰ ਰਸਤੇ 'ਚ ਹੀ ਪਿੰਡ ਦੇ ਵਿਰੋਧੀਆਂ ਵੱਲੋਂ ਜ਼ਬਰਦਸਤੀ ਚੁੱਕ ਕੇ ਥਾਣਾ ਫਤਿਹਗੜ੍ਹ ਚੂੜੀਆਂ ਲਿਆਂਦਾ ਗਿਆ ਤੇ ਬਜ਼ੁਰਗ ਦੀ ਦਸਤਾਰ ਲੱਥੀ ਅ, ਵੀਡੀਓ ਜਿਹੜੀ ਹੈ ਉਹ ਬਣਾ ਕੇ ਉਸ ਨੂੰ ਵਾਇਰਲ ਕੀਤਾ ਗਿਆ। ਦੱਸਦੇ ਹੀ ਹੈ, ਜਦੋਂ ਬਜ਼ੁਰਗ ਹਰਭਜਨ ਸਿੰਘ ਦੇ ਪਰਿਵਾਰਕ ਮੈਂਬਰਾਂ ਅਤੇ ਰਿਸ਼ਤੇਦਾਰਾਂ ਨੇ ਵੀਡੀਓ ਦੇਖੀ ਤਾਂ ਉਹਨਾਂ ਵੀ ਥਾਣੇ ਫਤਿਹਗੜ੍ਹ ਚੂੜੀਆਂ ਅ, ਜਿਹੜੀ ਹੈ ਉੱਥੇ ਪਹੁੰਚ ਗਏ ਤੇ ਅਗਵਾ ਕਰਨ ਵਾਲਿਆਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਦੀ ਮੰਗ ਕਰਨ ਲੱਗੇ। ਤੇ ਇਸ ਸੰਬੰਧੀ ਹਰਭਜਨ ਸਿੰਘ ਦੀ ਨੂੰਹ ਮਨਦੀਪ ਕੌਰ ਅਤੇ ਰਿਸ਼ਤੇਦਾਰਾਂ ਨਿਹੰਗ ਸਿੰਘ ਬਾਬਾ ਲੱਖਾ ਸਿੰਘ ਨੇ ਕਿਹਾ ਹੈ ਕਿ ਹਰਭਜਨ ਸਿੰਘ ਨੂੰ ਜ਼ਬਰਦਸਤੀ ਚੁੱਕਣ ਵਾਲਿਆਂ ਵਿਰੁੱਧ ਅ, ਤੁਰੰਤ ਕਾਰਵਾਈ ਕੀਤੀ ਜਾਵੇ। ਤੇ ਦੱਸ ਦਈਏ, ਬਜ਼ੁਰਗ ਹਰਭਜਨ ਸਿੰਘ ਅਤੇ ਉਸ ਦਾ ਬੇਟਾ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਹੀ ਪੁਲਿਸ ਦੀ ਹਿਰਾਸਤ ਵਿੱਚ ਸਨ ਤੇ ਦੂਜੀ ਧਿਰ ਜੋ ਬਜ਼ੁਰਗ ਹਰਭਜਨ ਸਿੰਘ ਅਤੇ ਉਸ ਦੇ ਬੇਟੇ ਨੂੰ ਅਦਾਲਤ ਅ, ਤੋਂ ਬਾਹਰ ਹੀ ਚੁੱਕ ਕੇ ਥਾਣੇ ਲੈ ਕੇ ਗਈ ਸਾਂ। ਤੇ ਉਹਨਾਂ ਅ, ਦੀ ਜੇਕਰ ਅਸੀਂ ਗੱਲ ਕਰੀਏ ਤਾਂ ਅ, ਜੋਗਾ ਸਿੰਘ ਨੇ ਮੀਡੀਆ ਦੇ ਸਾਹਮਣੇ ਕਥਿਤ ਤੌਰ ਤੇ ਦੋਸ਼ ਲਗਾਉਂਦੇ ਹੋਏ ਕਿਹਾ ਹੈ ਕਿ ਉਹਨਾਂ ਦੇ ਪਿਤਾ ਰਤਨ ਸਿੰਘ, ਜੋ ਕਿ ਤੇਈ ਅਪ੍ਰੈਲ ਨੂੰ ਘਰੋਂ ਗਏ ਸਨ, ਉਹਨਾਂ ਦਾ ਫਤਿਹਗੜ੍ਹ ਚੂੜੀਆਂ ਬਟਾਲਾ ਰੋਡ ਉੱਪਰ ਕਤਲ ਕਰ ਦਿੱਤਾ ਗਿਆ ਸੀ ਤੇ ਇਸ ਮਾਮਲੇ 'ਚ ਉਹਨਾਂ ਦੇ ਹੀ ਪਿੰਡ ਦੇ ਹਰਭਜਨ ਸਿੰਘ ਅਤੇ ਪਲਵਿੰਦਰ ਸਿੰਘ ਸਮੇਤ ਚਾਰ ਲੋਕਾਂ ਉੱਪਰ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਪਰਚਾ ਦਰਜ ਕੀਤਾ ਗਿਆ, ਪਰ ਅਜੇ ਤੱਕ ਪੁਲਿਸ ਵੱਲੋਂ ਕਿਸੇ ਵਿਅਕਤੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ ਅੱਜ ਮੁਲਜ਼ਮ ਹਰਭਜਨ ਸਿੰਘ ਨੂੰ ਖੁਦ ਹੀ ਬਟਾਲਾ ਤੋਂ ਚੁੱਕ ਕੇ ਥਾਣਾ ਫਤਿਹਗੜ੍ਹ ਚੂੜੀਆਂ ਲੈ ਆਏ ਨੇ ਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਹਰਭਜਨ ਸਿੰਘ ਅਤੇ ਬਾਕੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾਵੇ। ਤੇ ਇਸ ਸੰਬੰਧੀ ਅ, ਜਦ ਫਤਿਹਗੜ੍ਹ ਚੂੜੀਆਂ ਦੇ ਐਸਐਚਓ ਕਿਰਨਦੀਪ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜੋਗਾ ਸਿੰਘ ਅਤੇ ਉਸ ਦੇ ਸਾਥੀ ਬਜ਼ੁਰਗ ਹਰਭਜਨ ਸਿੰਘ ਨੂੰ ਬਟਾਲਾ ਤੋਂ ਚੁੱਕ ਕੇ ਥਾਣਾ ਫਤਿਹਗੜ੍ਹ ਚੂੜੀਆਂ ਲੈ ਕੇ ਆਏ ਨੇ, ਪਰ ਇਸ ਕੇਸ ਦੀ ਇਨਕੁਆਇਰੀ ਜਿਹੜੀ ਹੈ ਉਹ ਚੱਲ ਰਹੀ ਹੈ ਤੇ ਅੱਗੇ ਜੋ ਵੀ ਕਾਨੂੰਨ- ਕਾਨੂੰਨੀ ਅ, ਕਾਰਵਾਈ ਜਿਹੜੀ ਹੋਵੇਗੀ, ਕਾਨੂੰਨ ਦੇ ਅਨੁਸਾਰ ਸਹੀ ਹੋਵੇਗਾ, ਉਸ ਦੇ ਉੱਤੇ ਹੀ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ।
ਬੇਨਤੀ ਇੱਦਾਂ ਜੀ ਕਿ ਇਹਨਾਂ ਨੇ ਦੂਜੀ ਪਾਰਟੀ ਵਾਲਿਆਂ ਨੇ ਜਿਹੜਾ ਕਿ ਉਹਨਾਂ ਦੇ ਉੱਤੇ ਕਤਲ ਦਾ ਕੇਸ ਪਾਇਆ ਸੀ, ਉਹਦੇ ਵਿੱਚੋਂ ਉਹ ਬੇਗੁਨਾਹ ਮਤਲਬ ਸਾਬਤ ਹੋਏ ਨੇ ਤੇ ਉਹ ਕੋਰਟ ਵਿੱਚ ਗਏ ਸੀ। ਲੇਕਿਨ ਕੋਰਟ ਦੇ ਵਿੱਚੋਂ ਉਥੋਂ ਜੋਗਾ ਸਿੰਘ, ਸੰਦੀਪ ਸਿੰਘ ਤੇ ਹੋਰ ਉਹਨਾਂ ਦੇ ਸੰਬੰਧੀ ਜਿਹੜੇ ਆ, ਉਹ ਸਰਦਾਰ ਹਰਭਜਨ ਸਿੰਘ ਨੂੰ, ਲੰਬੜਦਾਰ ਨੂੰ ਅਤੇ ਉਹਨਾਂ ਦੇ ਬੇਟੇ ਨੂੰ ਚੁੱਕ ਕੇ ਤੇ ਉਥੋਂ ਕਿਡਨੈਪ ਕਰਕੇ ਤੇ ਫਤਿਹਗੜ੍ਹ ਚੂੜੀਆਂ ਥਾਣੇ ਦੇ ਵਿੱਚ ਲੈ ਆਏ ਨੇ, ਜੋ ਕਿ ਮਤਲਬ ਉਹ ਕਾਨੂੰਨੀ ਕਾਰਵਾਈ ਚੱਲਦੀ ਆ, ਉਹਨਾਂ ਦਾ ਮਤਲਬ ਜੋ ਵੀ ਹੈ ਉਹ ਚੱਲਣ ਡਿਆ। ਉਹਨਾਂ ਦਾ ਫਰਜ਼ ਨਹੀਂ ਕੋਈ ਕਿਸੇ ਨੂੰ ਕਿਡਨੈਪ ਕਰਨਾ, ਲੇਕਿਨ ਉਹ ਕਿਡਨੈਪ ਕਰਕੇ ਫਤਿਹਗੜ੍ਹ ਚੂੜੀਆਂ ਥਾਣੇ 'ਚ ਲੈ ਆਏ ਨੇ ਤੇ ਬਟਾਲਿਓਂ ਕੋਰਟ ਦੇ ਵਿੱਚ ਉਹਨਾਂ ਨੇ ਕੀਤਾ ਜੀ ਉਹਨਾਂ ਨੂੰ ਕਿਡਨੈਪ। ਇਨਸਾਫ ਚਾਹੁੰਦੇ ਆ ਜੀ।
ਕਿਸ ਤਰ੍ਹਾਂ ਦਾ ਇਨਸਾਫ?
ਇਨਸਾਫ ਜੋ ਸੱਚ ਹੈ ਜੀ, ਸੱਚ ਨਿਤਰੇ।
ਮਤਲਬ ਕਾਰਵਾਈ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ?
ਕਾਰਵਾਈ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਜੀ ਜਿਨ੍ਹਾਂ ਨੇ ਕਿਡਨੈਪ ਕੀਤਾ। ਉਹ ਗੱਡੀ ਤੇ ਲੈ ਕੇ ਆਏ ਜੀ, ਉਹਨਾਂ ਨੂੰ ਨਾਲੇ ਮਾਰ ਕਟਾਈ ਵੀ ਕੀਤੀ ਆ ਤੇ ਉਹਨਾਂ ਦੇ ਮਤਲਬ ਉਹਨਾਂ ਨੂੰ ਮਾਰ ਕਟਾਈ ਕਰਕੇ ਉਹਨਾਂ ਦੀ ਪੱਗ ਪੁੱਗ ਲਾਹਤੀ ਅੱਗੇ ਉਹ ਆਪ ਗੱਡੀ ਚਲਾ ਕੇ ਲਿਆਏ ਆ ਜੀ। ਤੇ ਅਸੀਂ ਤਾਂ ਆਨੇ ਆ ਵੀ ਜੋ ਵੀ ਆ ਉਹ ਇਨਸਾਫ ਹੋਣਾ ਚਾਹੀਦਾ ਬਿਲਕੁਲ, ਇਹ ਬਿਲਕੁਲ ਮਤਲਬ ਦੁੱਧ ਤੋਂ ਦੁੱਧ ਤੇ ਪਾਣੀ ਤੋਂ ਪਾਣੀ ਨਿਕਲਣਾ ਚਾਹੀਦਾ।
ਤਾਇਆ ਸਹੁਰਾ ਨੇ ਤੇ ਉਹਨਾਂ ਦਾ ਜ਼ਮੀਨ ਦਾ ਝਗੜਾ ਚੱਲਦਾ ਸੀ ਪਿੰਡ ਵਿੱਚ।
ਅੱਛਾ।
ਉਹ ਤਰੀਕ ਦੇ ਮਾਮਲੇ 'ਚ ਹੀ ਗਏ ਸੀ ਤੇ ਉਹਨਾਂ ਨੂੰ ਰਸਤੇ ਵਿੱਚੋਂ ਕੋਰਟ ਦੇ ਬਾਹਰੋਂ ਹੀ ਚੁੱਕ ਲਿਆਂਦਾ ਇਹਨਾਂ ਨੇ ਸਾਰਿਆਂ ਨੇ। ਅਸੀਂ ਤੇ ਫੇਸਬੁੱਕ ਤੇ ਵੀਡੀਓ ਵੇਖੀ ਤੇ ਅਸੀਂ ਉੱਥੋਂ ਹੀ ਭੱਜੇ ਹਾਂ ਇੱਥੇ ਤੇ ਇਹਨਾਂ ਥਾਣੇ 'ਚ ਚੁੱਕ ਕੇ ਲਿਆਂਦਾ। ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੇ ਜਿਹੜਾ ਇਹਨਾਂ ਝੂਠਾ ਸਾਡੇ ਤੇ ਕਤਲ ਕੇਸ ਪਾਇਆ, ਇਹ ਸਬੂਤ ਲਿਆਉਣ ਆਪਣੇ, ਅਸੀਂ ਆਪਣੇ ਇਕੱਠੇ ਕਰਕੇ ਦਿੱਤੇ ਨੇ, ਇਹ ਵੀ ਦੇਣ। ਤਾਂ ਇਦਾਂ ਜਿਹਨੂੰ ਮਰਜ਼ੀ ਸਾਡੇ ਘਰ ਦੇ ਪਰਿਵਾਰਕ ਮੈਂਬਰ ਜਿਹੜਾ ਬਾਹਰ ਜਾ ਕੇ ਜਿਹਨੂੰ ਮਰਜ਼ੀ ਚੁੱਕ ਕੇ ਲਿਆਇਆ ਕਰਨਗੇ। ਉਹ ਵੀਡੀਓ ਵਿੱਚ ਉਹਨਾਂ ਬੰਦਿਆਂ ਦੀ ਵੀਡੀਓ ਆਉਣ ਡਈ ਜਿਹੜੇ ਜਿਹੜੇ ਹੁਣ ਦੇ ਵਿੱਚ ਅਸੀਂ ਤੇ ਇੱਥੇ ਹੀ ਆਏ ਭੱਜੇ ਵੀ ਵੀਡੀਓ ਵੇਖ ਕੇ ਥਾਣੇ ਆਏ। ਇਹ ਤਾਂ ਹੁਣ ਇਹ ਦੱਸਣਗੇ ਵੀ ਕੀ ਹਿਸਾਬ ਕਿਤਾਬ।
ਗਲਤ ਕੰਮ ਹੈ।
ਗਲਤ ਕੰਮ ਨੇ ਤੇ ਜਿਸ ਤਰ੍ਹਾਂ ਮਰਜ਼ੀ ਜਿਹਨੂੰ ਮਰਜ਼ੀ ਚੁੱਕ ਲੈਣਗੇ ਫੇਰ ਇਹ ਪਿੰਡ ਵਾਲੇ।
ਇਹ ਇਹ ਕੰਮ ਹੈ ਪੁਲਿਸ ਦਾ, PunjabPolice ਜੋ ਵੀ ਕਰੇ ਕਰ ਸਕਦੀ ਹੈ, ਪਰ ਇਹ ਅ, ਆਮ ਆਦਮੀ ਥੋੜ੍ਹਾ ਅਧਿਕਾਰ ਹੈ ਕਿਸੇ ਨੂੰ ਚੁੱਕ ਕੇ ਤੇ ਲਿਆ ਕੇ ਤੇ ਕੁੱਟ ਮਾਰ ਕਰੋ ਤੇ ਉਹਨੂੰ ਚੁੱਕ ਕੇ ਥਾਣੇ ਸੁੱਟ ਦਿਓ। ਇਹ ਤਾਂ ਬਿਲਕੁਲ ਗਲਤ ਹੈ, ਬਿਲਕੁਲ ਗਲਤ ਹੈ ਜੀ, ਧੱਕਾ ਵਾ ਜੀ ਇਹ। ਬਜ਼ੁਰਗ ਸਰੀਰ ਸੱਤਰ।
ਚਲੋ ਉਧਰ ਥੋੜੀ।
ਮਾਮਲਾ ਜੀ ਸਾਰਾ।
ਇਹ ਸਰ ਤੇਈ ਤਰੀਕ ਚੌਥੇ ਮਹੀਨੇ ਅਪ੍ਰੈਲ ਦੇ ਚ ਮੇਰੇ ਫਾਦਰ ਸਾਹਿਬ ਦਾ ਕਤਲ ਹੋਇਆ ਜੀ। ਇਹ ਬੰਦੇ ਬਾਈ ਨੇਮ ਹਰਭਜਨ ਸਿੰਘ ਹੁਣੀ, ਚਾਰ ਜਣੇ ਦੋਸ਼ੀ ਜਿਹੜੇ ਮੇਨ ਆ, ਦੋ ਅਣਪਛਾਤੇ ਆ। ਇਹ ਬੰਦੇ ਆਂਦੇ ਆ ਕਿ ਸਾਨੂੰ ਅਗਵਾ ਕਰਕੇ ਮਹੀਨਾ ਪੂਰਾ ਹੋ ਗਿਆ, ਪੁਲਿਸ ਪ੍ਰਸ਼ਾਸਨ ਨੇ ਕੋਈ ਵੀ ਉਹਨਾਂ ਦੇ ਘਰ ਰੇਡ, ਗੱਡੀ ਇੱਕ ਵਾਰੀ ਬਰਾਮਦ ਕਰਾਈ ਆ, ਫੜ ਕੇ ਛੱਡ ਦਿੱਤੀ ਆ। ਤੇ ਉਸ ਤੋਂ ਬਾਅਦ ਅੱਜ ਬਟਾਲਾ ਰੋਡ ਤੋਂ ਹੀ ਹਰਭਜਨ ਸਿੰਘ ਨੂੰ ਇੱਥੇ ਲਿਆ ਕੇ ਜੇ ਗਵਾਹ ਕਰਨ ਵਾਲੀ ਗੱਲ ਕਰਨ ਦੇ ਆ, ਜੇ ਗਵਾਹ ਕੀਤਾ ਹੁੰਦਾ ਅਸੀਂ ਥਾਣੇ ਲੈ ਕੇ ਆਉਣਾ ਸੀ। ਮੇਰੇ ਬਾਪ ਦਾ ਉਹਨਾਂ ਨੇ ਕਤਲ ਕੀਤਾ ਆ ਜੀ। ਉਹ ਬੰਦੇ ਲਿਆ ਕੇ ਅਸੀਂ ਥਾਣੇ ਦਿੱਤੇ ਆ, ਗੱਡੀ ਵੀ ਬਰਾਮਦ ਕਰਤੀ ਹੈ ਜਿਹੜੀ ਗੱਡੀ ਦੇ ਵਿੱਚ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਜੀ। ਆਹ ਸਾਰਾ ਪਿੰਡ ਹੈ ਜੀ ਮੇਰਾ ਨਗਰ ਜੀ। ਉਹ ਚਾਰ ਰਿਸ਼ਤੇਦਾਰ ਆਣ ਕੇ ਜਿਹੜੀ ਵੀਡੀਓ ਲਾਉਂਦੇ, ਸਾਨੂੰ ਇਨਸਾਫ ਚਾਹੀਦਾ। ਮੇਰਾ ਬ- ਪਿਓ ਮਰ ਗਿਆ ਜੀ, ਉਹਨਾਂ ਨੇ ਮਾਰ ਦਿੱਤਾ ਆ, ਤੇ ਮੈਨੂੰ ਹਜੇ ਉਹ ਮੈਨੂੰ ਇਨਸਾਫ ਮਿਲ ਨਹੀਂ ਰਿਹਾ, ਉਹਨਾਂ ਨੂੰ ਇਨਸਾਫ ਮਿਲ ਜੇ ਜੀ। ਇਹ ਗਵਾਹ ਕਰਤਾ, ਗਵਾਹ ਕਰਕੇ ਬੰਦਾ ਥਾਣੇ ਲਿਆਉਂਦਾ ਹੁੰਦਾ ਜੇ ਭਲਾ? ਇਹ ਗਵਾਹ ਜਿਹੜੇ ਆ ਐਲੀਗੇਸ਼ਨ ਲਾਈ ਜਾਂਦੇ ਆ, ਗਲਤ ਆ ਇਹ। ਇਹਨਾਂ ਤੇ ਬਣਦੀ ਕਾਰਵਾਈ ਜਿਹੜੀ ਹਰਭਜਨ ਸਿੰਘ ਤੇ ਆ, ਇਹਨਾਂ ਨੂੰ ਗ੍ਰਿਫਤਾਰੀ ਪਾ ਕੇ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਵੇ।
ਕਿੰਨੇ ਜਣਿਆਂ ਤੇ ਪਰਚਾ?
ਇਹ ਚਾਰ ਜਣਾਂ ਤੇ ਜੀ।
ਅੱਛਾ, ਕੋਈ ਗ੍ਰਿਫਤਾਰੀ ਨਹੀਂ ਹੋਈ?
ਅਜੇ ਤੱਕ ਕੋਈ ਨਹੀਂ ਹੋਈ। ਮਹੀਨਾ ਅੱਜ ਪੂਰਾ ਤੇਈ ਤਰੀਕ ਹੈ, ਅੱਜ ਪੂਰਾ ਇੱਕ ਮਹੀਨਾ ਹੋ ਗਿਆ ਜੀ, ਕੋਈ ਗ੍ਰਿਫਤਾਰੀ ਨਹੀਂ ਹੋਈ। ਉਹ ਗੱਡੀ ਤੇ ਬਕਾਇਦਾ ਮੇਰੇ ਕੋਲ ਫੋਟੋਆਂ ਆ। ਉਹ ਗੱਡੀ ਪਹਿਲਾਂ ਮੈਂ ਬਰਾਮਦ ਕਰਾਈ ਆ, ਗੱਡੀ ਫੜ ਕੇ ਇਹਨਾਂ ਥਾਣੇ ਵਾਲਿਆਂ ਨੇ ਛੱਡ ਦਿੱਤੀ ਆ। ਉਸ ਤੋਂ ਬਾਅਦ ਫੇਰ ਕੋਈ ਵੀ ਅੱਜ ਤੱਕ ਕੋਈ ਫੇ- ਪਿੰਡ ਜਾ ਕੇ ਇਹਨਾਂ ਨੇ ਮਤਲਬ ਰੇਡ ਨਹੀਂ ਕੀਤੀ ਹੈਗੀ ਉਹ ਬੰਦਿਆਂ ਤੇ। ਉਹ ਘਰ ਚੰਗੇ ਭਲੇ ਤੁਰੇ ਫਿਰਨ ਡੇ ਆ। ਸਾਨੂੰ ਉਹਨਾਂ ਤੋਂ ਜਾਨ ਤੋਂ ਧਮਕੀਆਂ ਵੀ ਆਉਣ ਡੀਆਂ ਕਿ ਸਾਡਾ ਤੁਸੀਂ ਕੀ ਕਰ ਲਿਆ। ਹਾਂਜੀ, ਤੇ ਇਹ ਜੇ ਅੱਜ ਅਸੀਂ ਪੁਲਿਸ ਨੂੰ, ਪੁਲਿਸ ਨੇ ਨਹੀਂ ਇਹ ਬੰਦੇ ਦੇ ਕਾ- ਜਿਹੜਾ ਪੁਲਿਸ ਦਾ ਕੰਮ ਹੀ, ਪ੍ਰਸ਼ਾਸਨ ਦਾ ਕੰਮ ਹੀ, ਉਹ ਅਸੀਂ ਖੁਦ ਕੀਤਾ ਤੇ ਸਾਨੂੰ ਅੱਕ- ਗਾੜੀਆਂ ਕੱਢਿਆ ਇਹ ਬੰਦਾ ਅਗਵਾ ਕਰਕੇ ਲੈ ਕੇ ਆਏ ਜੀ। ਜੇ ਸਾਡੇ ਕੱਲ ਨੂੰ ਹੋਰ ਕੇ ਜੀ ਦਾ, ਮੇਰੇ ਬੱਚੇ ਨੇ, ਪਰਿਵਾਰ ਹੈ, ਜੇ ਕਿਸੇ ਦਾ ਹੋਰ ਜੀ ਦਾ ਨੁਕਸਾਨ ਕਰ ਦੇਣਗੇ ਤੇ ਮੈਂ ਦੱਸੋ ਕੀ ਕਰਾਂਗਾ? ਇਹ ਜਿਹੜਾ ਕੰਮ ਪ੍ਰਸ਼ਾਸਨ ਦਾ ਕਰਨ ਦਾ, ਉਹ ਮੈਂ ਖੁਦ ਕਰਦਾ ਫਿਰਨ ਡਿਆ ਜੀ। ਇਹ ਮੌਕੇ ਤੇ ਅੰਦਰ ਆ ਜੀ, ਉਹਨੂੰ ਫੜਾਇਆ ਅਸੀਂ ਲਿਆ ਕੇ, ਗੱਡੀ ਬਰਾਮਦ ਕਰਤੀ ਆ ਜੀ। ਉਹਦੀ ਅਰੈਸਟ ਪੈਣੀ ਚਾਹੀਦੀ ਆ। ਅਸੀਂ ਹਾਂ ਨਹੀਂ ਇਹੋ ਸਰਕਾਰ ਕੋਲ ਵੀ ਤੇ ਪ੍ਰਸ਼ਾਸਨ ਕੋਲ ਵੀ ਇਹ ਮੰਗ ਚਾਹੁੰਦੇ ਜੀ ਬਸ। ਬਾਕੀ ਜਿਹੜੇ ਬੰਦੇ ਆ, ਇਹਦੀ ਅਰੈਸਟ ਪਾ ਕੇ ਬੰਦੇ ਦੂਜਿਆਂ ਦੀ ਵੀ ਅਰੈਸਟ ਜਲਦੀ ਤੋਂ ਜਲਦੀ ਪਵੇ।
ਮੈਂ ਪਿੰਡ
ਇਹ ਜੀ ਸਾਡੇ ਕੋਲ ਇੱਕ ਮੁਕੱਦਮਾ ਦਰਜ ਹੈ ਜੀ, ਮੁਕੱਦਮਾ ਨੰਬਰ ਇਕਤਾਲੀ ਬਟਾ ਪੱਚੀ, ਥਾਣਾ ਫਤਿਹਗੜ੍ਹ ਚੂੜੀਆਂ, ਜੋ ਕਿ ਜੋਗਾ ਸਿੰਘ ਪੁੱਤਰ ਰਤਨ ਸਿੰਘ ਦੇ ਬਿਆਨਾਂ ਤੇ ਦਰਜ ਆ।
ਇਸ ਮ- ਇਸ ਵਕੂਏ ਦੇ ਵਿੱਚ ਰਤਨ ਸਿੰਘ ਪੁੱਤਰ ਅਛਰ ਸਿੰਘ, ਜੋ ਕਿ ਜੋਗਾ ਸਿੰਘ ਦੇ ਪਿਤਾ ਜੀ ਨੇ, ਉਹਨਾਂ ਦੀ ਡੈਥ ਹੋਈ ਸੀ ਤੇ ਉਹਨਾਂ ਨੇ ਇਸ ਸੰਬੰਧੀ ਜਿਹੜਾ ਵਾ ਉਹਨਾਂ ਦਾ ਕਤਲ ਹੋਣ ਸੰਬੰਧੀ ਮੁਕੱਦਮਾ ਦਰਜ ਕਰਾਇਆ ਸੀ। ਜੋ ਤਫਤੀਸ਼ ਦੌਰਾਨ ਉਹਨਾਂ ਵੱਲੋਂ ਜੋ ਦੋਸ਼ ਲਗਾਏ ਸਨ, ਉਹਨਾਂ ਬਾਰੇ ਡੂੰਘਾਈ ਨਾਲ ਤਫਤੀਸ਼ ਕੀਤੀ ਜਾਂਦੀ ਰਹੀ ਆ ਤੇ ਜੋ ਹੁਣ ਤੱਕ ਕੋਈ ਠੋਸ ਤੱਥ ਸਾਡੀ ਫਾਈਲ ਤੇ ਨਹੀਂ ਆਏ ਸਨ। ਤੇ ਇਸ ਤੋਂ ਇਲਾਵਾ ਜੋਗਾ ਸਿੰਘ ਪਾਰਟੀ ਵੱਲੋਂ ਸੀਨੀਅਰ ਅਫਸਰਾਂ ਦੇ ਪੇਸ਼ ਹੋ ਕੇ ਜਿਹੜੀ ਮੁਕੱਦਮੇ ਦੀ ਤਫਤੀਸ਼ ਕਿਸੇ ਹੋਰ ਸੀਨੀਅਰ ਅਫਸਰ ਕਰਾਉਣ ਕਰਾਉਣ ਬਾਰੇ ਜਿਹੜੀ ਆ ਦਰਖਾਸਤ ਦਿੱਤੀ ਹੈ ਤੇ ਇਸ ਦੀ ਜਿਹੜੀ ਇਨਵੈਸਟੀਗੇਸ਼ਨ ਸੀਨੀਅਰ ਅਫਸਰਾਂ ਨੂੰ ਮਾਰਕ ਹੋ ਚੁੱਕੀ ਹੈ ਤੇ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਜਿਹੜੇ ਆ ਹਰਭਜਨ ਸਿੰਘ ਪਾਰਟੀ ਦੇ ਖਿਲਾਫ ਦੋਸ਼ ਸਾਬਤ ਨਾ ਹੋਣ ਕਰਕੇ ਉਨ- ਉਹਨਾਂ ਦੀ ਜਿਹੜੀ ਗ੍ਰਿਫਤਾਰੀ ਨਹੀਂ ਕੀਤੀ ਗਈ। ਉਹਦੇ ਬਾਰੇ ਦੇਖੋ ਜੀ, ਐਜ਼ ਪਰ ਲਾਅ ਜੋ ਵੀ ਹੈ ਸੰਬੰਧਿਤ ਥਾਣੇ ਨੂੰ ਸੂਚਿਤ ਕੀਤਾ ਜਾਵੇਗਾ ਤੇ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਜਿਹੜੀ ਆ ਉਹ ਸੰਬੰਧਿਤ ਥਾਣੇ ਵੱਲੋਂ ਕੀਤੀ ਜਾਵੇਗੀ।
ਪਰ ਜਿਨ੍ਹਾਂ ਨੇ ਫੜ ਕੇ ਲਿਆਂਦਾ, ਉਹਨਾਂ ਦਾ ਦੋਸ਼ ਆ ਕਿ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਇਸ ਕਰਕੇ ਅਸੀਂ ਆਪ ਫੜ ਕੇ ਤੇ ਪੁਲਿਸ ਦਾ ਕੰਮ ਕੀਤਾ ਹੈ।
ਨਹੀਂ, ਇੱਦਾਂ ਇੱਦਾਂ ਜੀ ਦੇਖੋ, ਉਹਨਾਂ ਦੇ ਖਿਲਾਫ ਜੋ ਐਲੀਗੇਸ਼ਨ ਲੱਗੇ ਨੇ ਕਤਲ ਕਰਨ ਦੇ, ਉਹ ਅਜੇ ਤੱਕ ਸਿੱਧ ਨਹੀਂ ਹੋਏ, ਸਾਬਤ ਨਹੀਂ ਹੋਏ। ਜਿੰਨੀ ਦੇਰ ਫਾਈਲ ਤੇ ਠੋਸ ਫੈਕਟ ਨਾ ਹੋਣ, ਉ- ਉਨੀ ਦੇਰ ਤੱਕ ਜਿਹੜਾ ਕਿਸੇ ਦੀ ਗ੍ਰਿਫਤਾਰੀ ਨਹੀਂ ਕੀਤੀ ਜਾ ਸਕਦੀ। ਇਸ ਤੋਂ ਇਲਾਵਾ ਜਿਹੜੇ ਮੁੱਢਲੇ ਤੱਥ ਜਿਹੜੇ ਆ, ਇਹ ਐਕਸੀਡੈਂਟ ਸੰਬੰਧਿਤ ਸਾਹਮਣੇ ਆਏ ਸੀ। ਮੁੱਢਲੇ ਹਾਲਾਤਾਂ 'ਚੋਂ ਇਹੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਤੇ ਕਿ ਰਤਨ ਸਿੰਘ ਦੀ ਜਿਹੜੀ ਆ ਐਕਸੀਡੈਂਟ ਦੌਰਾਨ ਮੌਤ ਹੋਈ ਆ। ਲੇਟਰ ਔਨ ਇਹਨਾਂ ਵੱਲੋਂ ਜਿਹੜਾ ਜਿਹੜਾ ਬਿਆਨ ਦਿੱਤਾ ਗਿਆ, ਉਹਦੇ ਵਿੱਚ ਇਹਨਾਂ ਨੇ ਇੱਕ ਆਪਣਾ ਰਤਨ ਸਿੰਘ ਦਾ ਕਤਲ ਹੋਣ ਬਾਰੇ ਜ਼ਿਕਰ ਕੀਤਾ ਸੀ, ਪਰ ਉਹ ਚੀਜ਼ਾਂ ਜਿਹੜੀਆਂ ਵਾ ਉਹ ਫੈਕਟ ਜਿਹੜੇ ਮੈਚ ਨਹੀਂ ਕਰਦੇ, ਠੋਸ ਕੋਈ ਐਵੀਡੈਂਸ ਨਹੀਂ ਹੈਗੀ ਤੇ ਡੂੰਘਾਈ ਨਾਲ ਜਿਹੜੀ ਆ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾਂਦੀ ਰਹੀ ਹੈ ਤੇ ਹੁਣ ਸੀਨੀਅਰ ਅਫਸਰਾਂ ਨੂੰ ਮਾਰਕਾ, ਉਹਨਾਂ ਵੱਲੋਂ ਜਿਹੜੀ ਇਹਦੀ ਜੋ ਵੀ ਹੈ ਐਜ਼ ਪਰ ਮੈਰਿਟ ਇਨਵੈਸਟੀਗੇਸ਼ਨ ਕੀਤੀ ਜਾਵੇਗੀ।